ਇੱਕ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਮੈਂ ਇੰਟਰਵਿਊ ਕੀਤੀ ਹੋ ਸੀਗੀ, ਤੁਸੀਂ ਦੇਖਿਆ ਹੋਣਾ, ਉਹ ਕਹਿੰਦੇ ਵੀ ਸਾਰਾ ਜਿਹੜਾ ਏਰੀਆ ਡੱਬਵਾਲੀ ਰੋਡ ਨੂੰ ਡਿਵੈਲਪ ਹੋਈ ਜਾਂਦਾ, ਵੀ ਸਾਡੀ ਮਤਲਬ ਇਹ ਹੈਗੀ ਆ ਸੋਚ ਵੀ ਇੱਧਰ ਡਿਵੈਲਪ ਹੋਣਾ ਚਾਹੀਦਾ।
ਬਿਲਕੁਲ, ਤੁਸੀਂ ਦੇਖੋ, ਡੀਸੀ ਸਾਹਿਬ ਜਿਹੜੇ ਕਿ ਸਾਰੇ ਸ਼ਹਿਰ ਨੂੰ ਨੁਮਾਇੰਦਗੀ ਕਰਦੇ ਆ, ਉਹ ਉਹ ਮਲੋਟ ਰੋਡ ਨੂੰ ਤਰੱਕੀ ਕਰਾਉਣਾ ਚਾਹੁੰਦੇ ਆ। ਮੈਨੂੰ ਤੁਹਾਡੀ ਜਿਹੜੀ ਇੰਟਰਵਿਊ ਮੈਂ ਵੀ ਸੁਣੀ ਸੀਗੀ, ਮੈਨੂੰ ਇਹ ਲੱਗਿਆ ਵੀ ਜਿਵੇਂ ਮਲੋਟ ਰੋਡ ਤੇ ਉਹਨਾਂ ਦਾ ਕਿਸੇ ਕਲੋਨਾਈਜ਼ਰ ਨਾਲ ਹਿੱਸਾ ਹੁੰਦਾ ਹੈ। ਮੈਨੂੰ ਇਹ ਜੇ ਮੇਰੀ ਜੱਜਮੈਂਟ ਤੁਹਾਡੀ ਇੰਟਰਵਿਊ ਤੋਂ ਬਾਅਦ ਹੋਈ ਵੀ ਡੱਬਵਾਲੀ ਰੋਡ ਬੜੀ ਤਰੱਕੀ ਕਰ ਗਈ, ਮਲੋਟ ਰੋਡ ਵੀ ਤਰੱਕੀ ਹੋਣੀ ਚਾਹੀਦੀ ਹੈ। ਇੱਥੋਂ ਐ ਲੱਗਦਾ ਵੀ ਡੀਸੀ ਸਾਹਿਬ ਕਲੋਨਾਈਜ਼ਰਾਂ ਨੂੰ ਖੁਸ਼ ਕਰ ਰਹੇ ਆ, ਜਾਂ ਕੋਈ ਉਹ ਪਲਾਟ ਪਲੂਟ ਲਈ ਬੈਠੇ ਆ, ਜਾਂ ਉਹ ਕੋਈ ਉਹਨਾਂ ਦਾ ਹਿੱਸਾ ਪਾਈ ਬੈਠੇ ਆ। ਉਹਨਾਂ ਦਾ ਹੋਰ ਕੋਈ ਮੋਟਿਵ ਨਹੀਂ। ਡੱਬਵਾਲੀ ਰੋਡ ਜਿਹੜੀ ਤਰੱਕੀ ਹੋਈ ਹੈ, ਉਹ ਏਮਜ਼ ਕਰਕੇ ਹੋਈ ਹੈ। ਐਂ ਇੱਥੇ ਮਲੋਟ ਰੋਡ ਤੇ ਕੋਈ ਤੁਸੀਂ ਪ੍ਰੋਜੈਕਟ ਲਿਆਓ। ਡੀਸੀ ਬਠਿੰਡਾ ਨੂੰ ਸ਼ਹਿਰ ਦੀ, ਸਾਰੇ ਬਠਿੰਡੇ ਸ਼ਹਿਰ ਨੂੰ ਨੁਮਾਇੰਦਗੀ ਕਰਦਾ ਉਹ ਡੀਸੀ ਬਠਿੰਡਾ। ਇਹ ਐ ਨਹੀਂ ਹੈਗਾ ਵੀ ਇਕੱਲਾ ਮਲੋਟ ਰੋਡ ਨੂੰ ਨੁਮਾਇੰਦਗੀ ਕਰਦਾ, ਜਿੱਥੇ ਕਿ ਦੋ ਤੋਂ ਤਿੰਨ ਪਰਸੈਂਟ ਆਬਾਦੀ ਹੈ। ਜੇ ਉਹ ਕਲੋਨਾਈਜ਼ਰਾਂ ਨੂੰ, ਇਹ ਜਿਨ੍ਹਾਂ ਨੇ ਬੱਸ ਤੇ ਚੜ੍ਹਨਾ ਹੀ ਨਹੀਂ, ਉਹਨਾਂ ਨੂੰ ਤੂੰ ਬੱਸ ਸਟੈਂਡ ਉੱਥੇ ਲੈ ਕੇ ਜਾਣ ਨੂੰ ਫਿਰਦਾ, ਇਹ ਕੋਈ ਚੰਗੀ ਸੋਚ ਨਹੀਂ ਡੀਸੀ ਸਾਹਿਬ ਦੀ ਹੈਗੀ।